Guru nu milan di pyaas। Waheguru ji, ਪਿਆਸ ਪੈਦਾ ਹੋ ਜਾਏ, ਬਾਕੀ ਕੋਈ ਸਿਖਾਉਣ ਦੀ ਲੋੜ ਨਹੀਂ। ਉਹ ਗੁਰਮੁਖੋ, ਜਿਹਨੂੰ ਤ੍ਰੇਹ ਲੱਗ ਜਾਏ ਉਹ ਗਲਾਸ ਮੰਗਦਾ ਦੇਖਿਆ? ਜਿਹਨੂੰ ਭੁੱਖ ਲੱਗ ਜਾਏ ਉਹ ਹੱਥ ਧੋਂਦਾ ਦੇਖਿਆ? ਭੁੱਖ ਲੱਗ ਜਾਏ ਤੇ ਆ ਬੱਚੇ ਨੇ ਨਿੱਕੇ ਨਿੱਕੇ, ਜਦੋਂ ਜਨਮ ਹੁੰਦਾ ਹੈ, ਕਿਹੜਾ ਡਾਕਟਰ, ਕਿਹੜਾ ਵੈਦ, ਕਿਹੜਾ ਹਕੀਮ, ਕਿਹੜੀ ਨਰਸ ਇਹ ਕਹਿੰਦੀ ਹੈ ਵੀ ਬੱਚੇ ਨੂੰ 4 ਕੁ ਮਹੀਨੇ ਰਹਿਣ ਦਿਓ, ਪਹਿਲਾਂ ਅਸੀਂ ਇਹਨੂੰ ਦੁੱਧ ਚੁੰਘਣਾ ਸਿਖਾਵਾਂ। ਕਦੀ ਕੀ ਸਿਖਾਇਆ ਜੀ? ਬੱਚੇ ਦਾ ਜਨਮ ਹੁੰਦਾ ਹੈ, ਭੁੱਖ ਲੱਗੇ ਤੇ ਬੱਚੇ ਨੂੰ ਆਪ ਦੁੱਧ ਚੁੰਘਣ ਦੀ ਜਾਂਚ ਆ ਜਾਂਦੀ ਏ, ਭੁੱਖ ਲੱਗੇ ਖਾਣ ਦੀ ਜਾਂਚ ਆ ਜਾਂਦੀ ਏ, ਪਿਆਸ ਲੱਗੇ ਪੀਣ ਦੀ ਜਾਂਚ ਆ ਜਾਂਦੀ ਏ। Waheguru ji ਨੂੰ ਮਿਲਣ ਦੀ ਭੁੱਖ ਤੇ ਪਿਆਸ ਲੱਗ ਜਾਏ, ਜਪਣ ਦੀ ਜਾਂਚ ਵੀ ਆ ਜਾਂਦੀ ਹੈ ਤੇ ਪੜ੍ਹਨ ਦੀ ਜਾਂਚ ਵੀ ਆ ਜਾਂਦੀ ਹੈ, ਕਿਉਂਕਿ ਅੰਦਰ ਦੇ ਚਾਅ ਨੇ ਸਭ ਕੁਝ ਪੈਦਾ ਕਰਨਾ ਨਾ। ਇੱਥੇ ਭੁੱਖ ਹੈ, ਉੱਥੇ ਸਤਿਗੁਰਾਂ ਦੇ ਇਹ 'ਚ ਹੋਰ ਵੀ ਕਲੀਅਰ ਹੋ ਜਾਏਗਾ ਜੀ। ਬੁਤਾਲਾ ਪਿੰਡ ਹੈ, ਮੈਂ ਛੋਟੀ ਜਿਹੀ ਸਿਰਫ ਘਟਨਾ, ਕਿਉਂਕਿ ਆਮ ਤੌਰ ਤੇ ਇਤਿਹਾਸ ਵਿੱਚ ਇਹ ਕਿਤੇ ਜ਼ਿਕਰ ਨਹੀਂ ਆਉਂਦਾ। ਬਾਬਾ ਬਕਾਲਾ ਸਾਹਿਬ, ਮੈਂ ਲਫ਼ਜ਼ ਵਰਤਾਂ, ਗੁਰੂ ਹਰਗੋਬਿੰਦ ਸਾਹਿਬ ਰੁਕੇ ਆ। ਬੁਤਾਲਾ ਪਿੰਡ ਹੈ ਤੇ ਸੰਗਤਾਂ ਦੂਰ ਦੂਰ ਤੋਂ ਉੱਥੇ ਦਰਸ਼ਨ ਕਰਨ ਆਉਂਦੀਆਂ ਨੇ। ਇਸ ਪਿੰਡ ਦੇ ਬਾਹਰ-ਬਾਹਰ ਖੂਹ ਤੇ ਇੱਕ ਬੱਚਾ ਬੈਠਾ ਹੈ। ਇਹ ਮੰਜੀ ਸਾਹਿਬ ਐਤਕੀ ਅਰਜ਼ ਕੀਤੀ ਸੀ। ਉਹਦੇ ਪਿਤਾ ਦੀ ਮੌਤ ਹੋ ਚੁੱਕੀ ਹੈ, ਸਿਰਫ ਦੋਵੇਂ ਮਾਂ ਤੇ ਪੁੱਤ ਰਹਿੰਦੇ ਆ। ਉਹ ਆਪਣੇ ਥੋੜ੍ਹੇ ਜਿਹੇ ਖੇਤ ਸਨ ਜੀ, ਖੇਤਾਂ ਵਿੱਚ ਖੂਹ ਸੀ, ਖੂਹ ਤੇ ਬੈਠਾ ਤੇ ਸਾਹਮਣਿਓਂ 5-7 ਜਿਹੜੇ ਸ਼ਰੀਰ ਨੇ ਤੁਰੇ ਹੁੰਦੇ ਆ। ਇੱਕ ਨੇ ਸੀਸ ਉੱਤੇ ਛੋਟਾ ਜਿਹਾ ਦਸਤਾਰਾ ਬੰਨ੍ਹਿਆ ਤੇ ਇੱਕ ਸਿੱਖ ਪ੍ਰੇਮ 'ਚ ਭਿੱਜ ਕੇ ਬਾਣੀ ਪੜ੍ਹਦਾ ਪਿਆ, ਦੂਜੇ ਸੁਣਦੇ ਪਏ ਆ। ਬਾਣੀ ਪੜ੍ਹਦੇ ਪੜ੍ਹਦੇ ਪਾਠ ਕਰਦੇ ਉਹਦੇ ਕੋਲ ਆ ਗਏ। ਆ ਕੇ ਉਹਨੂੰ ਪੁੱਛਦਾ ਹੈ ਸਿੱਖ ਭੋਗ ਪਾ ਕੇ ਬਾਣੀ ਦਾ ਕਿ ਨੌਜਵਾਨਾ ਜਾਂ ਬਲਿਆ, ਖੂਹ ਤੇਰਾ ਹੈ? ਕਹਿੰਦਾ ਜੀ ਮੇਰਾ ਹੈ। ਕਹਿੰਦਾ ਪਾਣੀ ਪਿਆਓਗੇ? ਉਹ ਥੱਲੇ ਜਾ ਕੇ ਖੂਹ ਗੇੜਿਆ ਤੇ ਨਹੀਂ, ਬੰਦ ਪਿਆ ਸੀ, ਥੱਲੇ ਉਤਰ ਕੇ ਮਾਲ ਨਾਲੋਂ ਟਿੰਡ ਖੋਲ੍ਹਦਾ ਪਿਆ। ਤੁਹਾਨੂੰ ਪਤਾ ਹੋਣਾ ਬਜ਼ੁਰਗਾਂ ਨੂੰ, ਥੱਲੇ ਉਹ ਟਿੰਡ ਖੁੱਲ੍ਹ ਜਾਂਦੀ ਹੁੰਦੀ ਸੀ ਜੀ। ਟਿੰਡ ਖੋਲ੍ਹਦਾ, ਜਦੋਂ ਪਾਣੀ ਪੀਣ ਲੱਗਾ ਤੇ ਉਹ ਪੁੱਛਦਾ ਹੈ, ਤੁਹਾਡਾ ਕੋਈ ਮੁਰਸ਼ਿਦ, ਕੋਈ ਗੁਰੂ ਵੀ ਹੈ, ਕਿਹਨੂੰ ਮੰਨਦੇ ਹੋ? ਉਹ ਕਹਿੰਦਾ ਵੀ ਹੈ ਤਾਂ ਹਿੰਦੂ ਆ, ਪਰ ਮੰਨਦੇ ਅਸੀਂ ਸਰਵਰ ਨੂੰ ਆ। ਉਹ ਸਿੱਖ ਉਦਮ ਕਹਿੰਦਾ ਛੱਡ ਪਰਾਂ, ਤੇਰੇ ਵਰਗੇ ਬੇਨੇਮੇ ਦੇ ਹੱਥ ਦਾ ਪਾਣੀ ਕੀ ਪੀਣਾ ਹੈ। ਹੈ ਤੂੰ ਹਿੰਦੂ ਤੇ ਮੰਨਣਾ ਤੂੰ ਕਬਰਾਂ ਨੂੰ ਹੈ, ਛੱਡ ਪਰਾਂ, ਕੋਈ ਨਹੀਂ, ਅੱਗੇ ਪਾਣੀ ਪੀ ਲਾਂਗੇ। ਇੰਨੀ ਗੱਲ ਕਹਿ ਕੇ ਤੁਰ ਗਏ, ਤੂੰ ਬੇਨੇਮਾ। ਪਿਆਰਿਓ, ਉਸ ਬੱਚੇ ਦੇ ਖਾਨਿਓਂ ਗਈ, ਉਹ ਘਰ ਆ ਗਿਆ, ਉਦਾਸ ਜਿਹਾ ਹੋਇਆ। ਮਾਂ ਨੂੰ ਪੁੱਛਦਾ, ਅਸੀਂ ਬੇਨੇਮੇ ਹਾਂ? ਉਹ ਪੁੱਛਦੀ ਤੈਨੂੰ ਕਿਹਨੇ ਕਿਹਾ? ਉਹ ਕਹਿੰਦਾ ਮੈਂ ਖੂਹ ਤੇ ਬੈਠਾ ਸਾਂ ਕੋਈ ਸਰੀਰ ਆਏ, ਇੱਕ ਜਣਾ ਮੁਖ ਤੋਂ ਕੁਝ ਬੋਲਦਾ ਸੀ, ਦੂਜੇ ਸੁਣਦੇ ਸਨ, ਪਰ ਅੰਮਾ ਉਹਨਾਂ ਦੇ ਕੋਲ ਬੈਠਿਆਂ ਠੰਡ ਪਈ। ਜਿੰਨਾ ਸਮਾਂ ਮੇਰੇ ਕੋਲ ਰੁਕੇ, ਮੇਰੀ ਕਿਸਮਤ ਮੇਰੇ ਤੋਂ ਪਾਣੀ ਮੰਗਿਆ। ਜਦੋਂ ਮੈਂ ਪਾਣ ਲੱਗਾ ਤੇ ਪੁੱਛਿਆ ਤੁਹਾਡਾ ਗੁਰੂ? ਕਹਿੰਦੇ, ਮੈਂ ਕਿਹਾ ਵੀ ਅਸੀਂ ਸਰਵਰ ਪੂਜਨੇ। ਸਰਵਰ ਬੜਾ ਪ੍ਰਭਾਵ ਸੀ ਜੀ ਪਹਿਲਾਂ। ਅੱਜ ਵੀ ਯਾਦ ਰੱਖਿਓ, ਰਾਜਪੁਰੇ ਤੋਂ ਲੈ ਕੇ ਸ਼ਾਹਬਾਦ ਤੋਂ ਲੈ ਕੇ ਅੰਮ੍ਰਿਤਸਰ ਦੀ ਨਾਰ ਤੱਕ ਜਿੰਨੀਆਂ ਪ੍ਰਾਈਮ ਲੋਕੇਸ਼ਨਾਂ ਨੇ, ਸਾਰੀਆਂ ਥਾਵਾਂ ਤੇ ਕਬਰਾਂ ਮਿਲਣਗੀਆਂ। ਹਰੇ ਕੱਪੜੇ ਪਾ ਕੇ ਬੈਠੇ ਆ, ਪਿੰਡਾਂ ਵਾਲੇ ਬੈਠੇ ਆ, ਜੱਟਾਂ ਦੇ ਮੁੰਡੇ, ਮੈਨੂੰ ਬਖਸ਼ ਦਿਆ ਜੀ। ਮੈਂ ਲਫ਼ਜ਼ ਇਹਨੂੰ ਗੋਤ ਨਾਲ ਨਾ ਜੋੜ ਕੇ ਦੇਖਿਓ, ਕਿਉਂਕਿ ਉਹ ਕੋਈ ਕੋਈ ਸ਼ਾਹ ਬਣ ਗਿਆ, ਕੋਈ ਕੋਈ ਸ਼ਾਹ ਬਣ ਗਿਆ, ਹਨਾ। ਚਲੋ ਜ਼ਿਆਦਾ ਡਿਟੇਲ 'ਚ ਨਹੀਂ। ਉਹ ਫਿਰ ਕਹਿੰਦੇ ਆ ਨਹੀਂ ਜੀ, ਰੱਬ ਦੇ ਨਾਮ ਦੀ ਮਸਤੀ ਹੈ। ਉਹ ਬਾਬਾ ਜੀ ਵੀ ਦੀਵਾਨੇ ਹੋਏ। ਉਹਨਾਂ ਕਿਹਾ ਤਉ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ, ਏਕੀ ਸਾਹਿਬ ਬਾਰਾ ਦੂਜਾ ਅਵਰ ਨ ਜਾਣੈ ਕੋਈ। ਦੇਖੋ, ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ, ਹੁਕਮ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਕਾਏ। ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੈ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਮੈਂ ਬਉਰੀ ਮੇਰਾ ਰਾਮ ਭਤਾਰ, ਇਹ ਦੀਵਾਨਾਪਨ ਨਹੀਂ। ਮੇਰੇ ਬਾਬਾ ਮੈਂ ਬਉਰਾ, ਇਹ ਦੀਵਾਨਾਪਨ ਨਹੀਂ। ਖੈਰ ਮੈਂ ਬੇਨਤੀ ਕਰਾਂ, ਮਾਂ ਨੇ ਕਿਹਾ ਪੁੱਤ ਮੈਂ ਤੈਨੂੰ ਸੱਚ ਦੱਸਾਂ, ਜੋ ਕੋਈ ਤੂੰ ਦੱਸ ਰਿਹਾ ਹੈ ਉਹ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ। ਕਹਿੰਦਾ ਮਾਂ ਤੈਨੂੰ ਕਿਵੇਂ ਪਤਾ? ਕਹਿੰਦੀ ਮੈਂ ਜੰਮੀ ਸਿੱਖਾਂ ਵੱਲ, ਉਦੋਂ ਪਤਾ ਨਹੀਂ ਸੀ ਹੁੰਦਾ ਰਿਸ਼ਤਾ, ਵਿਆਹੀ ਗਈ ਇਹਨਾਂ ਘਰ ਆਈ। ਪੁੱਤ ਮੈਨੂੰ ਫਿਰ ਪਤਾ ਲੱਗਾ ਇਹ ਸਰਵਰ ਨੂੰ ਪੂਜਣ ਵਾਲੇ ਨੇ, ਮੈਨੂੰ ਪੱਕਾ ਪਤਾ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ। ਬਸ ਕਿਤੇ ਮਾਈ ਦੀ ਕਮਾਈ ਖੂਨ ਉਹ ਸੀ ਜਾਗ ਪਿਆ, ਪੇਕਿਆਂ ਘਰ ਪੜ੍ਹ ਕੇ ਆਈ ਸੀ ਬਾਣੀ, ਉਹਦਾ ਅੰਦਰ ਵੀ ਜਿਹੜਾ ਸੁੱਤਾ ਸੀ ਜਾਗ ਪਿਆ। ਕਿ ਮੈਂ ਬੇਨਤੀ ਕਰਾਂ, ਹੁਣੇ ਭਾਈ ਸਾਹਿਬ ਕੀਰਤਨ ਕਰ ਰਹੇ ਸਨ, ਕਹਿੰਦੇ ਉਸ ਨੂੰ ਨਾ ਭੁਲਾ ਜਿਹੜਾ ਤੇਰੀ ਕਮਾਈ ਨੂੰ ਅਜਾਈਂ ਨਹੀਂ ਜਾਣ ਦਿੰਦਾ। ਸੋ ਕੋ ਬਿਸਰੈ ਜੇ ਘਾਲ ਨਾ ਭਾਨੈ, ਜਿਹੜਾ ਤੇਰੀ ਕੀਤੀ ਕਮਾਈ ਨੂੰ ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਭਾਈ ਸਾਹਿਬ ਭਾਈ ਅਮੋਲਕ ਸਿੰਘ ਆਏ ਨੇ, ਮੈਂ ਦੇਖ ਰਿਹਾ ਉਹਨਾਂ ਨੇ ਦਰਸ਼ਨ ਕਰਨੇ ਨੇ ਭਾਈ ਸਾਹਿਬ, ਚਲੋ ਵਿੱਚੇ ਕਹਿੰਦੇ ਆਸਟ੍ਰੇਲੀਆ ਤੋਂ, ਤੇ ਭਾਈ ਸਾਹਿਬ ਉਸ ਕਾਂਡ ਵੀ ਸਨ ਜਿਹੜਾ 78 ਵਿੱਚ ਵਾਪਰਿਆ। ਤੁਹਾਨੂੰ ਸਭ ਨੂੰ ਪਤਾ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਕੀਰਤਨ ਕਰਦੇ ਨੇ ਤੇ ਆਪਾਂ ਉਹਨਾਂ ਨੂੰ ਵੀ ਸੁਣਨਾ। ਮੇਰੀ ਇਸ ਕਰਕੇ ਮੈਂ ਵਿੱਚ ਹੀ ਬੇਨਤੀ ਕਰ ਦਿਆਂਗਾ, ਭਾਵਨਾ ਬੜਾ ਕੰਮ ਕਰਦੀ। ਹੁਣ ਕਈ ਵਾਰੀ ਕਹਿੰਦੇ ਨੇ ਜੀ ਅਜਾਮਲ ਜੀ ਦੀ ਗੱਲ ਚੱਲਦੀ ਹੈ, ਚਲੋ ਮੈਂ ਜੀ ਤਾਂ ਕਹਿ ਦੇਣਾ, ਅਖੀਰ ਤੇ ਬਖਸ਼ ਹੀ ਗਿਆ ਨਾ। ਹੁਣ ਅੱਜ ਕੱਲ੍ਹ ਦੇ ਗੁਰਮੁਖ ਕਹਿੰਦੇ ਆ, ਨਰਾਇਣ ਨਰਾਇਣ ਕਹਿੰਦੇ ਆ, ਇਹ ਕਿੱਥੇ ਹੋ ਗਿਆ ਜੀ? ਅਜਾਮਲ ਨੇ ਸਾਰੀ ਜ਼ਿੰਦਗੀ ਪਾਪ ਕੀਤੇ, ਕਿਵੇਂ ਨਿਮਖ 'ਚ ਤਰ ਗਿਆ? ਸੱਚੀ ਇਹ ਮਰਨ ਲੱਗਿਆ ਉਹਨੇ ਕੋਈ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ। ਗੁਰੂ ਰਾਮਦਾਸ ਕਹਿੰਦੇ ਪੁੱਤ ਨੂੰ ਆਵਾਜ਼ਾਂ ਮਾਰਦਾ ਸੀ, ਪੁੱਤ ਕਹਿੰਦਿਆਂ ਕਹਿੰਦਿਆਂ ਪਰਮਾਤਮਾ ਬਣ ਗਿਆ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ। ਉੱਥੇ ਸਤਿਗੁਰੂ ਗੁਰੂ ਰਾਮਦਾਸ ਕਹਿੰਦੇ ਪ੍ਰਭੂ ਨੂੰ ਨਹੀਂ, ਉਹ ਪੁੱਤਰ ਨੂੰ ਆਵਾਜ਼ਾਂ ਮਾਰ ਰਿਹਾ ਹੈ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ ਕਰ ਨਾਰਾਇਣ ਬੋਲਾਰੈ।
ਪਿਆਰਿਓ, ਫਿਰ ਹੋਇਆ ਕੀ? ਐਸੀ ਕਿਰਪਾ ਹੋਈ, ਉਸ ਨਾਰਾਇਣ ਪੁੱਤਰ ਪਿਛਾਂਹ ਹਟ ਗਿਆ। ਕਦੀ ਨਾਰਾਇਣ ਸ਼ਬਦ ਜਪਿਆ ਸੀ, ਉਹ ਅੰਦਰ ਵਾਲਾ ਨਾਰਾਇਣ ਬਾਹਰ ਆ ਗਿਆ, ਕਿਉਂਕਿ ਵਾਸ਼ਨਾ ਦੀਆਂ ਪਰਤਾਂ ਨੇ ਜਪੇ ਹੋਏ ਨੂੰ ਦੱਬ ਦਿੱਤਾ ਸੀ, ਪਰ ਉਹ ਅਜਾਈਂ ਨਹੀਂ ਜਾਂਦਾ। ਮਾਈ ਦਾ ਮਨ ਭਿੱਜ ਗਿਆ, ਕਹਿੰਦੀ ਪੁੱਤ, ਉਹ ਬਿਲਕੁਲ ਸਿੱਖ ਸਨ, ਅਸੀਂ ਬਾਣੀ ਪੜ੍ਹਦੇ ਸਨ ਮੇਰੇ ਮਾਪੇ, ਬਸ ਇੱਥੇ ਪੈ ਗਈ। ਕਹਿੰਦਾ ਉਹ ਰੋ ਪਿਆ, ਕਹਿੰਦਾ ਮਾਂ ਜਿਹੜੇ ਸਿੱਖ ਏਡੇ ਬਖਸ਼ਿਸ਼ ਵਾਲੇ ਸਨ, ਸਕੂਨ ਮਿਲਦਾ ਸੀ, ਗੁਰੂ ਆ ਸਕਦਾ? ਮੈਂ ਫਿਰ ਬੇਨਤੀ ਕਰਨ ਲੱਗਾ, ਗੁਰ ਸੱਜਣ ਦੇ ਮਿਲਾਏ ਜੀ, ਆ ਸਕਦੇ ਨੇ? ਕਹਿੰਦੀ ਪੁੱਤ ਯਾਦ ਕਰੀਏ ਨਾ ਆ ਜਾਂਦੇ ਨੇ। ਅੱਜ ਕੱਲ੍ਹ ਮੈਂ ਇਹਦੀ ਸੁਣਿਆ ਉਹਨਾਂ ਦੇ ਗੁਰਿਆਈ ਦੇ ਵਾਰਸ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ। ਕਹਿੰਦਾ ਮਾਂ ਜੇ ਆ ਜਾਣ? ਕਹਿੰਦੀ ਜੇ ਕੀ ਪੁੱਤ ਮੈਨੂੰ ਭਰੋਸਾ ਜ਼ਰੂਰ ਆਉਣਗੇ। ਕਹਿੰਦਾ ਜੇ ਆਏ ਤੇ ਭੇਟਾ? ਕਹਿੰਦੀ ਕੁਛ ਵੀ ਰੱਖ ਦੇ, ਅੱਤ ਦੀ ਗਰੀਬੀ ਸੀ ਜੀ। ਇੱਕ ਗੁੜ ਦੀ ਰੋੜੀ ਲੈ ਲਈ, 1 ਰੁਪਈਆ ਇਤਿਹਾਸਕਾਰ ਕਹਿੰਦੇ 1 ਰੁਪਈਆ ਸੀ, ਦੋਨੋਂ ਪੱਲੇ ਬੱਲੇ ਬੰਨ੍ਹ ਲਏ ਤੇ ਉਹ ਗੁਰੂ ਬੋਲਣ ਲੱਗ ਪਿਆ। ਤੜਪ ਪੈਦਾ ਹੋ ਗਈ ਨਾ, ਚਿਗਿਆੜੀ ਲਾ ਗਿਆ ਲੰਘਦੇ। ਹੁਣ ਗੁਰਮੁਖੋ ਇਹ ਉੱਥੇ ਕਿਹੜੀ ਇੰਨੀ ਕਥਾ ਹੋਈ, ਲੰਘਦਿਆਂ ਨੇ ਦੋ ਸ਼ਬਦ ਹੀ ਕਹਿ ਕਮਾਈ ਵਾਲੇ ਨੂੰ, ਤੂੰ ਬੇਨੇਮਾ ਹੈ। ਯਾਦ ਰੱਖਿਓ ਇਹੀ ਸਤ ਸੰਗਤ ਬਣ ਗਿਆ, ਦੋ ਸ਼ਬਦਾਂ ਨੇ ਬੰਦਾ ਪਲਟ ਦਿੱਤਾ ਜੀ। ਉਹਨਾਂ ਨੇ ਗੁੜ ਪੱਲੇ ਬੰਨ੍ਹ ਲਿਆ, ਮੱਝਾਂ ਚਾਰਨ ਜਾਣੀਆਂ ਤਾਂ ਚਾਦਰ ਪੱਲੇ ਗੁੜ, ਖੂਹ ਤੇ ਜਾਣਾ ਤਾਂ ਗੁੜ, ਲੋਕਾਂ ਨੇ ਨਾ ਹੀ ਪੱਲਾ ਪਾ ਦਿੱਤਾ। ਮੈਂ ਤਾਂ ਬੇਨਤੀ ਕਰਨ ਲੱਗਾ, ਮੈਂ ਐਤਕੀ ਇੱਕ ਕਥਾ ਮੰਜੀ ਸਾਹਿਬ ਕੀਤੀ ਤੇ ਉਹਦੇ ਜਿਹੜੇ ਪਰਿਵਾਰ ਨੇ ਉਹ ਮੰਜੀ ਸਾਹਿਬ ਆਏ, ਕਹਿੰਦੇ ਭਾਈ ਸਾਹਿਬ ਅਸੀਂ ਪੱਲੇ ਦੀ ਔਲਾਦ ਵਿੱਚੋਂ ਹਾਂ। ਮੈਂ ਆਪ ਨੂੰ ਤਾਂ ਕਿਹਾ ਵੀ ਇਹ ਮਨੋਕਲਪਤ ਨਹੀਂ, ਭੋਗ ਵਾਲੇ ਦਿਨ ਆਏ ਸਨ, ਉਹ ਪੱਲੇ ਨਾਲ ਬੰਨ੍ਹ ਲਿਆ। ਹੁਣ ਲੋਕਾਂ ਛੇੜ ਪਾਤੀ, ਨਾਮ ਨਹੀਂ ਸੀ ਪੱਲਾ, ਪੱਲਾ ਆ ਗਿਆ, ਪੱਲਾ ਆ ਗਿਆ। ਇਹ ਵੀ ਕਹਿਣ ਲੱਗ ਪਿਆ ਕਿੱਡਾ ਮੂਰਖ ਹਨੇਰੇ 'ਚ ਟੱਕਰਾਂ ਮਾਰਦਾ ਪਿਆ। ਉਹ ਗੁਰੂ ਉਹਨਾਂ ਦਾ ਸੁਣਿਆ, ਦੋ ਕਿਰਪਾਨਾਂ ਪਾਉਂਦਾ, ਗੁਰੂ ਘੋੜਿਆਂ ਤੇ ਰਹਿੰਦਾ, ਗੁਰੂ ਕਲਗੀ ਝੁੱਲਦੀ ਏ। ਉਹ ਕਹਿੰਦਾ ਸਭ ਕੁਝ ਠੀਕ ਹੈ, ਜਿਹਦੇ ਸਿੱਖਾਂ ਦੇ ਬੋਲ ਠੰਡ ਪਾਉਂਦੇ ਨੂੰ ਗੁਰੂ ਜ਼ਰੂਰ ਆਏਗਾ। ਕਹਿੰਦੇ ਧੰਨ ਗੁਰੂ ਹਰਗੋਬਿੰਦ ਸਾਹਿਬ ਬਕਾਲਾ ਸਾਹਿਬ ਤੋਂ ਘੋੜੇ ਤੇ ਸਵਾਰ ਹੋਏ, ਉਹ ਪ੍ਰੇਮ 'ਚ ਆਵਾਜ਼ਾਂ ਮਾਰਦਾ ਪਿਆ, ਗੁਰੂ ਗੁਰੂ, ਸਤਿਗੁਰੂ ਨੂੰ ਪੁਕਾਰਦਾ ਹੈ। ਗੁਰਮੁਖੋ ਪਪੀਆ ਪੁਰਾਣਾ ਤੋਂ ਬੋਲਦਾ ਹੈ, ਰੱਬ ਧੁਰ ਅੰਦਰ ਉਹਦੀ ਪਿਆਸ ਬੁਝਾ ਜਾਂਦਾ ਹੈ, ਕੋਈ ਪਪੀਆ ਬਣ ਕੇ ਪੁਕਾਰੇ ਤਾਂ ਸਹੀ। ਆਵਾਜ਼ ਮਾਰ ਰਿਹਾ, ਅੱਜ ਖੇਤਾਂ 'ਚ ਹੀ ਬੈਠਾ ਹੈ, ਵੱਟ ਤੇ ਬੈਠਾ ਆਪਣੇ ਖੇਤਾਂ 'ਚ। ਗੁਰੂ ਹਰਗੋਬਿੰਦ ਸਾਹਿਬ ਜਦੋਂ ਘੋੜੇ ਤੇ ਸਵਾਰ ਹੋਏ, ਇਕੱਲੇ, ਕਿਸੇ ਨੂੰ ਨਾਲ ਲਿਆ ਨਹੀਂ ਤੇ ਇੰਨੇ ਸਿੱਖ ਨਾਲ, ਤੇ ਇਹ ਪੁੱਛਿਆ ਸੱਚੇ ਪਾਤਸ਼ਾਹ ਅੱਜ ਕਿੱਥੇ ਚੱਲੇ ਹੋ? ਕਹਿਣ ਲੱਗੇ ਇੱਕ ਤੜਫ ਲੈ ਕੇ ਨਦੀ ਪਹਾੜਾਂ ਨੂੰ ਚੀਰਦੀ, ਚਟਾਨਾਂ ਨੂੰ ਭੰਨਦੀ, ਮਾਰੂਥਲ ਨੂੰ ਨਾਲ ਰਹਿ ਕੇ ਰੁੜੀ ਆਉਂਦੀ ਏ। ਮੈਂ ਉਸ ਬਿਰਹਾ ਦੀ ਕਾਂਗ ਜਿਹੜੀ ਉੱਠੀ ਉਸ ਨਦੀ ਨੂੰ ਅੱਗੋਂ ਲੈਣ ਚੱਲਿਆ।
ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਗਏ। ਇਤਿਹਾਸ ਕਹਿੰਦਾ ਹੈ ਕਿ ਉੱਥੇ ਉਹ ਵੱਟ ਤੇ ਬੈਠਾ ਹੈ। ਹਜ਼ੂਰ ਨੇ ਆਵਾਜ਼ ਦਿੱਤੀ, ਭਾਈ ਸਿੱਖਾਂ ਨੇੜੇ ਇੱਕ ਹੋਰ ਬੰਦਾ ਸੀ ਸੱਚ, ਪਹਿਲਾਂ ਉਹ ਮਿਲਿਆ, ਉਹਨੂੰ ਪੁੱਛਦੇ ਆ ਵੀ ਇਸ ਪਿੰਡ ਦਾ ਚੌਧਰੀ ਕਿਹੜਾ ਹੈ? ਉਸ ਬੰਦੇ ਨੇ ਟਿੱਚਰ ਕੀਤੀ, ਕਹਿੰਦਾ ਉਹ ਜਿਹੜਾ ਵੱਟ ਤੇ ਬੈਠਾ ਉਹ ਚੌਧਰੀ ਹੈ। ਉਹ ਅਸਲ 'ਚ ਪੱਲਾ ਸੀ, ਪਿੰਡ 'ਚ ਸਭ ਤੋਂ ਗਰੀਬ ਸੀ। ਸਤਿਗੁਰਾਂ ਨੇ ਜਦੋਂ ਸੁਣਿਆ ਹੱਸ ਕੇ ਕਹਿਣ ਲੱਗੇ, ਠੀਕ ਏ, ਅੱਜ ਮਜ਼ਾਕ ਕਰਨਾ, ਇੱਕ ਦਿਨ ਚੌਧਰੀ ਇਹੀ ਹੋਵੇਗਾ, ਇਹੀ ਚੌਧਰੀ ਹੋਵੇਗਾ। ਗੁਰਮੁਖੋ, ਸਤਿਗੁਰੂ ਜੀ ਕੋਲ ਚਲੇ ਗਏ, ਆਵਾਜ਼ ਦਿੱਤੀ, ਬੇਟਾ। ਨੇਤਰ ਖੋਲੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕੀਤੇ, ਪਰ ਅੰਦਰ ਫਿਰ ਫੁਰਨਾ ਖਲੋ ਗਿਆ, ਕੋਈ ਹੋਰ ਨਾ ਹੋਵੇ। ਮਹਾਰਾਜ ਨੇ ਆਵਾਜ਼ ਦਿੱਤੀ, ਕਹਿਣ ਲੱਗੇ ਭੁੱਖ ਲੱਗੀ, ਘੋੜੇ ਤੇ ਚੜ੍ਹੇ, ਆ ਪੱਲੇ ਨਾਲ ਜਿਹੜਾ ਗੁੜ ਬੰਨੀ ਫਿਰਨਾ ਇੰਨੇ ਦੇਰ ਦਾ, ਲਿਆ ਮੈਨੂੰ ਦੇ। ਉਹ ਕਹਿੰਦਾ ਨਹੀਂ ਨਹੀਂ, ਇਹ ਗੁਰੂ ਹਰਗੋਬਿੰਦ ਸਾਹਿਬ ਲਈ ਏ। ਸਤਿਗੁਰਾਂ ਦੇ ਨੇਤਰ ਭਿੱਜ ਆਏ, ਕਹਿਣ ਲੱਗੇ ਮੈਂ ਹੀ ਤਾਂ ਚੱਲ ਕੇ ਆਇਆ। ਉਹਨੇ ਸਤਿਗੁਰਾਂ ਦੀ ਰਕਾਬ ਜਿੱਥੇ ਚਰਨ ਸਨ ਮੱਥਾ ਧਰ ਦਿੱਤਾ। ਕਾਹਦੀ ਅੰਦਰੋਂ ਹੜ੍ਹ ਆਇਆ, ਬਿਰਹਾ ਦਾ ਇੱਕ ਅਥਰੂ ਕਰੋੜਾਂ ਜਨਮਾਂ ਦੀ ਮੈਲ ਧੋ ਜਾਂਦਾ ਹੈ। ਸਤਿਗੁਰਾਂ ਨੇ ਥੱਲੇ ਉਤਰ ਕੇ ਸੀਨੇ ਨਾਲ ਲਾ ਲਿਆ। ਵੱਟ ਤੇ ਬੈਠ ਕੇ ਜੀ ਉੱਥੇ ਘੋੜਾ ਖੋਲ ਗੁਰੂ ਹਰਗੋਬਿੰਦ ਸਾਹਿਬ ਵੱਟ ਤੇ ਖਲੋਤੇ। ਉਹਨੇ ਕੰਬਦੇ ਹੱਥਾਂ ਨਾਲ ਪੱਲਾ ਖੋਲਿਆ ਤੇ ਮਹਾਰਾਜ ਜੀ ਨੂੰ ਜਦੋਂ ਗੁੜ ਦਿੱਤਾ, ਤੋੜ ਕੇ ਆਪ ਖਾਧੋ ਨੇ। 1 ਰੁਪਈਆ ਪੱਲੇ ਬੰਨਿਆ ਸੀ, ਉਹ ਵੀ ਦੇ ਦਿੱਤਾ। ਕੋਈ ਸਮਾਂ ਚੁੱਪ ਛਾ ਗਈ, ਕੁਛ ਨਹੀਂ ਬੋਲੇ, ਨਾ ਸਤਿਗੁਰੂ ਨਾ ਉਹ, ਸਿਰਫ ਤੂੰ ਦੀ ਆਵਾਜ਼ ਸੀ। ਮਹਾਰਾਜ ਆਵਾਜ਼ ਦੇ ਕੇ ਕਹਿੰਦੇ ਮੈਨੂੰ ਘਰ ਨਹੀਂ ਲੈ ਕੇ ਜਾਏਗਾ, ਮੈਨੂੰ ਘਰ ਨਹੀਂ ਲੈ ਜਾਏਗਾ? ਚੁੱਪ ਕਰ ਗਿਆ ਕਿਉਂਕਿ ਘਰ ਮਕਾਨ ਕੱਚਾ ਸੀ। ਘਰ ਨਹੀਂ ਲੈ ਜਾਏਗਾ? ਕਹਿੰਦਾ ਸਤਿਗੁਰੂ ਘਰ ਤੁਹਾਡੇ ਘਰ ਗਏ ਤੇ ਮਹਾਰਾਜ ਘਰ ਪਹੁੰਚੇ, ਬੀਬੀ ਨੇ ਦਰਸ਼ਨ ਕੀਤੇ, ਸਤਿਗੁਰਾਂ ਨੂੰ ਮੱਥਾ ਟੇਕਿਆ, ਹਜ਼ੂਰ ਮੰਜੇ ਤੇ ਬੈਠ ਗਏ। ਤੀਜਾ ਕੋਈ ਨਹੀਂ, ਇੱਕ ਮਾਂ ਇੱਕ ਪੁੱਤ ਤੇ ਤੀਜੇ ਗੁਰੂ ਹਰਗੋਬਿੰਦ ਸਾਹਿਬ ਮੰਜੀ ਤੇ ਬੈਠਿਆਂ ਹੱਸ ਕੇ ਕਹਿੰਦੇ ਭੁੱਖ ਬਹੁਤ ਲੱਗੀ, ਪ੍ਰਸ਼ਾਦਾ ਛਕਾ ਦੇ। ਗੁਰਮੁਖੋ, ਇਤਿਹਾਸ ਕਹਿੰਦਾ ਸਿਰਫ 2 ਸੇਰ ਆਟਾ ਸੀ ਘਰ ਭੜੋਲੀ 'ਚ, ਅੱਧਾ ਕਿਲੋ ਦਾਲ ਸੀ, ਅੱਧਾ ਸੇਰ ਦਾਲ। ਕਹਿੰਦੇ ਪ੍ਰਸ਼ਾਦਾ ਛਕਾ ਦੇ। ਉਸ ਵਕਤ ਮਾਈ ਨੇ ਜੋ ਮਾਤਾ ਸੀ ਉਹਨੇ ਰੱਖ ਦਿੱਤਾ, ਬੱਚਾ ਹਜ਼ੂਰ ਦੇ ਚਰਨਾਂ 'ਚ ਬੈਠ ਗਿਆ। ਦਾਲ ਤਿਆਰ ਹੋ ਗਈ, ਪ੍ਰਸ਼ਾਦਾ ਤਿਆਰ ਹੋਇਆ। ਸੰਗਤ ਨੂੰ ਪਤਾ ਲੱਗ ਗਿਆ ਛੇਵੇਂ ਸਤਿਗੁਰੂ ਆਏ ਨੇ। ਉਹ ਪਿੰਡ ਸਾਰਾ ਸਰਵਰੀਆਂ ਦੇ ਪੈਰ ਨੇੜੇ ਸੰਗਤ ਪਿੰਡਾਂ ਦੀ ਇਕੱਠੀ ਹੋ ਗਈ।
ਤੇ ਉਹ ਇੱਕੋ ਦਮ ਕਹਿੰਦਾ, ਸਤਿਗੁਰੂ ਸੰਗਤ ਜ਼ਿਆਦਾ ਹੈ। ਹਜ਼ੂਰ ਕਹਿਣ ਲੱਗੇ, ਅੱਜ ਤੂੰ ਨਹੀਂ ਵਰਤਾਣਾ ਪ੍ਰਸ਼ਾਦਾ, ਮੈਂ ਵਰਤਾਂਗਾ। ਯਾਦ ਰੱਖੋ, ਜਿੱਥੇ ਸਤਿਗੁਰੂ ਵਰਤਾਵਾ ਬਣ ਜਾਏ ਨਾ, ਉੱਥੇ ਕਦੀ ਤੋਟੇ ਨਹੀਂ ਹੁੰਦੇ। ਗੁਰੂ ਹਰਗੋਬਿੰਦ ਸਾਹਿਬ ਨਾਲੇ ਦਾਲਾਂ ਇੱਕ ਇੱਕ ਪ੍ਰਸ਼ਾਦੇ ਤੇ ਦਾਲ ਪਾ ਪਾ ਕੇ ਦਈ ਜਾਣ। ਇੰਨੇ ਚਿਰ ਨੂੰ ਸੰਗਤਾਂ ਆ ਗਈਆਂ, ਪਿੰਡਾਂ ਦੇ ਲੋਕ ਆ ਗਏ, ਰਸਤਾਂ ਆ ਗਈਆਂ, ਲੰਗਰ ਚੱਲ ਗਿਆ। ਤੁਰਦਿਆਂ ਕਹਿੰਦੇ ਨੇ, ਪਿੰਡ ਦਾ ਚੌਧਰੀ ਹੋਵੇਂਗਾ, ਤੇਰਾ ਘਰ ਮੇਰਾ ਘਰ ਹੈ।